ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਇਸ ਵਲੋਗ ਵਿੱਚ ਆਪ ਸਭ ਸੰਗਤ ਜੀ ਦਾ ਤਹਿ ਦਿਲੋਂ ਸਵਾਗਤ ਕਰਦੀ ਹਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਆਪ ਸਭ ਜੀ ਨੂੰ ਇਸ ਵਲੋਗ ਵਿੱਚ ਦਰਸ਼ਨ ਕਰਾਵਾਂਗੀ ਗੁਰਦੁਆਰਾ ਸ੍ਰੀ ਸੰਤਸਰ ਸਾਹਿਬ ਜੀ ਦੇ ਅਤੇ ਇਸ ਦੇ ਸੰਖੇਪ ਇਤਿਹਾਸ ਬਾਰੇ। ਇਹ ਗੁਰਦੁਆਰਾ ਜਲੰਧਰ ਤੋਂ ਅੰਮ੍ਰਿਤਸਰ ਜਾਂਦੇ ਰੋਡ ਤੇ ਸਥਿਤ ਹੈ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਅਸੀਂ ਸੁਭਾਨਪੁਰ ਰੋਡ ਤੋਂ ਕਰ ਸਕਦੇ ਹਾਂ। ਜਦੋਂ ਅਸੀਂ ਸੁਭਾਨਪੁਰ ਰੋਡ ਤੇ ਜਾਂਦੇ ਹਾਂ ਤੇ ਇਸ ਗੁਰਦੁਆਰਾ ਸਾਹਿਬ ਜੀ ਦੀ ਬਿਲਡਿੰਗ ਦੇ ਦਰਸ਼ਨ ਅਸੀਂ ਉੱਥੋਂ ਕਰ ਸਕਦੇ ਹਾਂ। ਸਭ ਤੋਂ ਪਹਿਲੇ ਗੁਰਦੁਆਰਾ ਸਾਹਿਬ ਜੀ ਦਾ ਇਹ ਬੋਰਡ ਆਏਗਾ। ਉਹ ਦੇਖੋ, ਜਿਹੜੇ ਆ ਬਿਲਡਿੰਗ ਨਜ਼ਰ ਆ ਰਹੀ ਹੈ ਗੁਰਦੁਆਰਾ ਸਾਹਿਬ ਜੀ ਦੀ। ਦੋ ਬੋਰਡ ਆਣਗੇ ਗੁਰਦੁਆਰਾ ਸਾਹਿਬ ਜੀ ਦੇ, ਪਹਿਲੇ ਬੋਰਡ ਤੇ ਦੂਸਰਾ ਬੋਰਡ। ਜਦੋਂ ਦੂਸਰਾ ਬੋਰਡ ਆਏਗਾ, ਉੱਥੋਂ ਅਸੀਂ ਸੱਜੇ ਮੁੜਾਂਗੇ, ਕੱਚਾ ਰਸਤਾ ਆਏਗਾ ਤੇ 200 ਮੀਟਰ ਦੂਰ ਤੇ ਫਿਰ ਸੱਜੇ ਮੁੜ ਕੇ ਅਸੀਂ ਗੁਰਦੁਆਰਾ ਸਾਹਿਬ ਪਹੁੰਚਾਂਗੇ। ਇਹ ਦੇਖੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਰੋਡ ਜਾ ਰਿਹਾ ਹੈ। ਇਹ ਬੋਰਡ ਆ ਗਿਆ ਪਹਿਲਾ। ਹੁਣ ਦੂਸਰੇ ਬੋਰਡ ਤੋਂ ਆਪਾਂ ਜਿਹੜਾ ਵਾ ਸੱਜੇ ਮੁੜਾਂਗੇ। ਬੋਰਡ ਦੇ ਉੱਪਰ ਐਰੋ ਬਣਿਆ ਹੋਇਆ ਆ। ਆ ਦੇਖੋ, ਐਰੋ ਬਣਿਆ ਗੁਰਦੁਆਰਾ ਸੰਤਸਰ ਸਾਹਿਬ ਜੀ। ਇੱਥੋਂ ਅਸੀਂ ਮੁੜਾਂਗੇ। ਇਹ ਕੱਚਾ ਰਸਤਾ ਆ ਗਿਆ। ਇੱਥੋਂ 200 ਮੀਟਰ ਦੀ ਦੂਰੀ ਤੇ ਆਪਾਂ ਸੱਜੇ ਮੁੜਾਂਗੇ, ਫਿਰ ਉੱਥੇ ਗੁਰਦੁਆਰਾ ਸਾਹਿਬ ਸਥਿਤ ਹੈ। ਇਹ ਸਾਰਾ ਕੱਚਾ ਰਸਤਾ ਜਾ ਰਿਹਾ ਹੈ। ਉੱਪਰ ਜਿਹੜਾ ਇਹ ਰੋਡ ਆ, ਜਦੋਂ ਅਸੀਂ ਮੁੜਾਂਗੇ ਉਦੋਂ ਰੇਲ ਦਾ ਜਿਹੜਾ ਵਾ ਬ੍ਰਿਜ ਆਏਗਾ, ਮਤਲਬ ਉੱਪਰ ਦੀ ਰੇਲ ਲੰਘਦੀ ਆ। ਗੁਰਦੁਆਰਾ ਸਾਹਿਬ ਦੇ ਸਾਹਮਣੇ ਪਟਰੀ ਆ ਰੇਲ ਦੀ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਇਹ ਗੁਰਦੁਆਰਾ ਸਾਹਿਬ ਜੀ ਦੀ ਬਹੁਤ ਮਾਨਤਾ ਆ। ਇਹ ਜਿਹੜਾ ਗੁਰਦੁਆਰਾ ਪਿੰਡ ਰਮੀਦੀ, ਜ਼ਿਲ੍ਹਾ ਕਪੂਰਥਲਾ ਵਿੱਚ ਸਥਿਤ ਆ। ਗੁਰੂ ਪਿਆਰੀ ਸਾਧ ਸੰਗਤ ਜੀ, ਇੱਥੋਂ ਅਸੀਂ ਜਿਹੜਾ ਮੁੜਾਂਗੇ। ਅੱਜ ਸੰਗਰਾਂਦ ਦਾ ਦਿਹਾੜਾ ਹੈ ਗੁਰੂ ਪਿਆਰੀ ਸਾਧ ਸੰਗਤ ਜੀ, ਤੇ ਅਸੀਂ ਆਪਣੇ ਪਰਿਵਾਰ ਦੇ ਨਾਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਆਏ ਆ। ਕੁਝ ਸੰਗਤਾਂ ਦਰਸ਼ਨ ਕਰਕੇ ਵਾਪਸ ਆ ਰਹੀਆਂ ਨੇ। ਇੱਥੇ ਜਿਹੜਾ ਉੱਪਰ ਰੇਲ ਦਾ ਜਿਹੜਾ ਪੁਲ ਬਣਿਆ ਹੈ, ਉਹ ਪੁਲ ਦੇ ਨੀਚੋਂ ਦੀ ਆਪਾਂ ਲੰਘਾਂਗੇ। ਇਹ ਦੇਖੋ ਗੁਰੂ ਪਿਆਰੀ ਸੰਗਤ ਜੀ, ਇਹ ਪੁਲ ਆ, ਇੱਥੋਂ ਰੇਲ ਲੰਘਦੀ ਸਾਹਮਣੇ ਗੁਰਦੁਆਰਾ ਸਾਹਿਬ ਦੇ। ਇੱਧਰ ਹੁਣ ਗੁਰਦੁਆਰਾ ਸਾਹਿਬ ਜੀ ਦਾ ਪਹਿਲੇ ਮੇਨ ਗੇਟ ਆਏਗਾ।
ਆ ਦੇਖੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਮੇਨ ਗੇਟ ਆ, ਇੱਥੇ ਆ ਮੇਨ ਗੇਟ ਆ। ਹੁਣ ਅਸੀਂ ਅੰਦਰ ਜਿਹੜਾ ਵਾ ਗੁਰਦੁਆਰਾ ਸਾਹਿਬ ਦੇ ਐਂਟਰ ਕਰ ਲਿਆ ਆ। ਸਭ ਤੋਂ ਪਹਿਲੇ ਅਸੀਂ ਆਪਣੀ ਕਾਰ ਪਾਰਕ ਕਰਾਂਗੇ ਤੇ ਫਿਰ ਅਸੀਂ ਗੁਰਦੁਆਰਾ ਸਾਹਿਬ ਜੀ ਦੇ ਅੱਗੇ ਦਰਸ਼ਨ ਕਰਾਂਗੇ। ਇਹ ਸਾਡੀ ਜਿਹੜੀ ਆ ਗੱਡੀ ਪਾਰਕ ਹੋ ਰਹੀ ਆ। ਇੱਥੇ ਅਸੀਂ ਆਪਣੀ ਗੱਡੀ ਪਾਰਕ ਕਰਤੀ ਹੈ। ਦੇਖੋ ਗੁਰੂ ਪਿਆਰੇ ਸਾਧ ਸੰਗਤ ਜੀ, ਇਹ ਜਿਹੜੇ ਬਾਥਰੂਮ ਬਣੇ ਆ ਲੇਡੀਜ਼ ਤੇ ਇਹਦੇ ਨਾਲ ਹੀ ਜਿਹੜੇ ਜੈਂਟਸ ਜਿਹੜੇ ਆ ਬਾਥਰੂਮ ਆ। ਇਹ ਗੁਰਦੁਆਰਾ ਸਾਹਿਬ ਜੀ ਦਾ ਅੰਦਰਲਾ ਦ੍ਰਿਸ਼ ਆ। ਇਹ ਦੇਖੋ ਇੱਧਰ ਜੋੜਾ ਘਰ ਆ, ਇਹ ਜੋੜਾ ਘਰ ਆ, ਇਹ ਜੋੜਾ ਘਰ ਬੰਦ ਆ ਗੁਰੂ ਪਿਆਰੇ ਸਾਧ ਸੰਗਤ ਜੀ, ਕਿਉਂਕਿ ਇੱਥੇ ਮੱਸਿਆ ਲੱਗਦੀ ਹੈ ਤੇ ਜ਼ਿਆਦਾਤਰ ਸੰਗਤ ਜਿਹੜੀ ਆ ਐਤਵਾਰ ਦਰਸ਼ਨ ਕਰਨ ਆਉਂਦੀ ਆ। ਇਹ ਜਿਹੜਾ ਮੇਨ ਗੇਟ ਆ, ਇੱਥੋਂ ਅਸੀਂ ਅੰਦਰ ਜਾਵਾਂਗੇ। ਆ ਦੇਖੋ ਗੁਰੂ ਪਿਆਰੀ ਸਾਧ ਸੰਗਤ ਜੀ, ਅੰਦਰ ਪਹੁੰਚ ਗਏ ਅਸੀਂ। ਇਹ ਗੁਰਦੁਆਰਾ ਸਾਹਿਬ ਜੀ ਦੀ ਬਿਲਡਿੰਗ ਆ ਤੇ ਇੱਧਰ ਹੀ ਸੱਜੇ ਪਾਸੇ ਜਿਹੜਾ ਸਟੇਜ ਬਣਿਆ ਆ, ਇਹ ਲੰਗਰ ਹਾਲ। ਇੱਧਰ ਜਿਹੜਾ ਸਟੇਜ ਆ, ਇੱਥੇ ਜਦੋਂ ਸਮਾਗਮ ਹੁੰਦੇ ਉਦੋਂ ਕੀਰਤਨ ਕਰਦੇ ਆ ਤੇ ਜਿਹੜੀ ਸਾਰੀ ਸੰਗਤ ਆ ਖੁੱਲ੍ਹੇ ਪੰਡਾਲ ਵਿੱਚ ਬੈਠ ਕੇ ਜਿਹੜਾ ਕੀਰਤਨ ਦਾ ਆਨੰਦ ਮਾਣਦੀ ਆ। ਇੱਥੇ ਆ ਸਟੇਜ ਬਣਿਆ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸਟੇਜ ਆ ਗੁਰਦੁਆਰਾ ਸਾਹਿਬ ਜੀ ਦਾ। ਤੇ ਇੱਧਰ ਆ ਦੇਖੋ, ਇਹ ਜਿਹੜਾ ਇਹ ਬਿਲਡਿੰਗ ਆ ਗਈ। ਤੇ ਇੱਧਰ ਸਾਈਡ ਤੇ ਆਪਾਂ ਕੜਾਹ ਪ੍ਰਸ਼ਾਦ ਦੀ ਪਰਚੀ ਕਰਵਾਉਂਦੇ ਆ ਤੇ ਪ੍ਰਸ਼ਾਦ ਜਿਹੜਾ ਵਾ ਉਹ ਲੈਂਦੇ ਆ ਇੱਥੋਂ ਪਰਚੀ ਕਰਵਾ ਕੇ। ਇੱਧਰ ਸਾਈਡ ਤੇ ਜਿਹੜਾ ਅੰਦਰ ਮੇਨ ਗੇਟ ਆ, ਦੇਖੋ ਇੱਧਰ, ਇੱਧਰੋਂ ਆਪਾਂ ਪਰਚੀ ਲੈਂਦੇ ਆ ਕੜਾਹ ਪ੍ਰਸ਼ਾਦ ਜੀ। ਇਹ ਮੇਨ ਗੇਟ ਆ, ਇੱਥੇ ਪਾਵਨ ਸਰੂਪ ਆ ਮਹਾਰਾਜ ਜੀ ਦਾ, ਇਹ ਤੁਹਾਨੂੰ ਦਰਸ਼ਨ ਬਾਅਦ ਚ ਕਰਵਾਉਂਦੇ ਆ। ਇੱਥੋਂ ਆਪਾਂ ਕੜਾਹ ਪ੍ਰਸ਼ਾਦ ਦੀ ਪਰਚੀ ਲੈਂਦੇ ਆ। ਇਹ ਬੰਦ ਆ ਕਿਉਂਕਿ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਕਿ ਇੱਥੇ ਮੱਸਿਆ ਤੇ ਐਤਵਾਰ ਦੇ ਦਿਨ ਜਿਹੜਾ ਆ ਇੱਥੇ ਬਹੁਤ ਸੰਗਤ ਆਉਂਦੀ ਆ ਤੇ ਉਦੋਂ ਇਹ ਖੁੱਲ੍ਹਦਾ ਆ, ਹੁਣ ਇਹ ਬੰਦ ਆ। ਇਹ ਗੁਰਦੁਆਰਾ ਸਾਹਿਬ ਜੀ ਦਾ ਨਿਸ਼ਾਨ ਸਾਹਿਬ ਆ। ਤੇ ਹੁਣ ਮੈਂ ਤੁਹਾਨੂੰ ਜਿਹੜਾ ਇਹਦੇ ਇਤਿਹਾਸ ਬਾਰੇ ਜਾਣੂ ਕਰਵਾਉਂਦੀ ਆ। ਇਹ ਗੁਰਦੁਆਰਾ ਸਾਹਿਬ ਜੀ ਦਾ ਸਰੋਵਰ ਆ। ਪਹਿਲੇ ਇੱਥੇ ਕਹਿੰਦੇ ਛੋਟਾ ਜਿਹਾ ਇੱਕ ਪਾਣੀ ਦਾ ਝਰਨਾ ਹੁੰਦਾ ਸੀਗਾ ਤੇ ਹੁਣ ਇੱਥੇ ਬਹੁਤ ਵੱਡਾ ਸਰੋਵਰ ਬਣ ਗਿਆ। ਗੁਰੂ ਪਿਆਰੀ ਸਾਧ ਸੰਗਤ ਜੀ ਦਾ ਇਤਿਹਾਸ ਇਹ ਆ ਕਿ ਪੁਰਾਤਨ ਸਮੇਂ ਵਿੱਚ ਜਦੋਂ ਗੱਡੀਆਂ ਮੋਟਰਾਂ ਨਹੀਂ ਹੁੰਦੀਆਂ ਸੀ ਤੇ ਜਿਹੜੇ ਮਹਾਂਪੁਰਸ਼ ਸੀਗੇ ਉਹ ਪਾਕਿਸਤਾਨ ਤੋਂ ਜਿੱਦਾਂ ਲਾਹੌਰ ਜਾਂਦੇ ਸੀਗੇ ਹਰਿਦੁਆਰ ਦੇ ਦਰਸ਼ਨ ਕਰਨ ਲਈ ਤੇ ਉਹ ਪੈਦਲ ਯਾਤਰਾ ਕਰਦੇ ਸੀ। ਤੇ ਉਹ ਪੈਦਲ ਯਾਤਰਾ ਜਦੋਂ ਕਰਦੇ ਸੀ ਤੇ ਇੱਥੇ ਪਿੰਡ ਰਮੀਦੀ ਵਿੱਚ ਪਾਣੀ ਦਾ ਸਾਫ਼ ਝਰਨਾ ਹੋਣ ਕਰਕੇ ਇੱਥੇ ਜਿਹੜੇ ਰੁਕ ਜਾਂਦੇ ਸੀਗੇ। ਉਹ ਜਦੋਂ ਰਾਤ ਇੱਥੇ ਠਹਿਰਦੇ ਸੀਗੇ, ਇਸੇ ਤਰ੍ਹਾਂ ਹੀ ਉਹ ਹਰ ਸਾਲ ਹੀ ਇੱਥੇ ਠਹਿਰਦੇ ਸੀਗੇ। ਤੇ ਇੱਕ ਵਾਰੀ ਉਹਨਾਂ ਦੇ ਜਿਹੜਾ ਮੁਖੀ ਸੀਗਾ ਉਸ ਦਾ ਜਿਹੜਾ ਵਾ ਇੱਥੇ ਹੀ ਜਿਹੜਾ ਉਹ ਅਕਾਲ ਚਲਾਣਾ ਕਰ ਗਿਆ ਸੀ। ਤੇ ਫਿਰ ਜਿਹੜੇ ਉਹ ਸਾਰੇ ਮਹਾਂਪੁਰਸ਼ ਸੀਗੇ, ਉਹਨਾਂ ਨੇ ਇਹ ਸਲਾਹ ਕੀਤੀ ਕਿ ਇਹਦਾ ਜਿਹੜਾ ਇੱਥੇ ਹੀ ਸੰਸਕਾਰ ਕੀਤਾ ਜਾਵੇ। ਤੇ ਉਹਨਾਂ ਸਾਰੇ ਮਹਾਂਪੁਰਸ਼ਾਂ ਨੇ ਫਿਰ ਉਹਦਾ ਇੱਥੇ ਸੰਸਕਾਰ ਕਰਤਾ। ਤੇ ਉਹ ਜਿਹੜੇ ਉਹਨਾਂ ਦਾ ਨਾਮ ਸੀਗਾ ਸੰਤੋਖ ਸਿੰਘ ਜੀ, ਉਹਨਾਂ ਦਾ ਇੱਥੇ ਜਿਹੜਾ ਸੰਸਕਾਰ ਕਰਤਾ। ਤੇ ਫਿਰ ਉਹ ਜਿਹੜੇ ਆ ਆਪ ਅੱਗੇ ਹਰਿਦੁਆਰ ਦੇ ਦਰਸ਼ਨ ਕਰਨ ਦੇ ਲਈ ਚੱਲੇ। ਤੇ ਇਸ ਜਗ੍ਹਾ ਨੂੰ ਪਹਿਚਾਣਿਆ ਸੀਗਾ ਬਾਬਾ ਬਖਤਾਵਰ ਸਿੰਘ ਜੀ ਨੇ। ਇਸ ਜਗ੍ਹਾ ਨੂੰ ਪਹਿਚਾਣ ਕੇ ਉਹਨਾਂ ਨੇ ਇੱਥੇ ਭਗਤੀ ਕੀਤੀ ਤੇ ਉਹਨਾਂ ਦੇ ਨਾਲ ਫਿਰ ਹੌਲੀ ਹੌਲੀ ਸਾਰੀ ਸੰਗਤ ਜਿਹੜੀ ਸੀ ਉਹ ਜੁੜੀ ਸੀ। ਪਹਿਲੇ ਇੱਥੇ ਕਹਿੰਦੇ ਛੋਟਾ ਜਿਹਾ ਕਮਰਾ ਸੀਗਾ, ਫਿਰ ਜਦੋਂ ਹੌਲੀ ਹੌਲੀ ਸੰਗਤ ਜੁੜਨ ਲੱਗ ਗਈ ਤੇ ਫਿਰ ਇੱਥੇ ਇਹ ਬਹੁਤ ਵੱਡਾ ਜਿਹੜਾ ਗੁਰਦੁਆਰਾ, 9 ਮੰਜ਼ਲੀ ਗੁਰਦੁਆਰਾ ਸਥਿਤ ਹੋਇਆ। ਤੇ ਜਦੋਂ ਗੁਰੂ ਪਿਆਰੀ ਸਾਧ ਸੰਗਤ ਜੀ ਇੱਥੇ ਪਟਰੀ ਲੰਘਦੀ ਸੀਗੀ ਰੇਲ ਦੀ, ਜਿਹੜੀ ਮਤਲਬ ਦਿੱਲੀ ਤੋਂ ਅੰਮ੍ਰਿਤਸਰ ਜਾਂਦੀ ਸੀ, ਤੇ ਜਿਹੜੇ ਬਾਬਾ ਸੰਤੋਖ ਸਿੰਘ ਜੀ ਸੀਗੇ ਉਹਨਾਂ ਨੇ ਕਿਹਾ ਸੀ ਕਿ ਇਹਦਾ ਜਿਹੜਾ ਰਸਤਾ ਵਾ ਥੋੜ੍ਹਾ ਸੱਜੇ ਖੱਬੇ ਕਰ ਲਓ, ਕਿਉਂਕਿ ਜਿਹੜੀ ਇਹ ਪਟਰੀ ਲੰਘੇਗੀ ਇਹ ਸਾਡੇ ਹਿੱਕ ਦੇ ਉੱਤੋਂ ਦੀ ਲੰਘੇਗੀ। ਉਹ ਰੇਲ ਦੇ ਇੰਜੀਨੀਅਰ ਨੂੰ ਉਹਨਾਂ ਨੇ ਚੇਤਾਵਨੀ ਦਿੱਤੀ ਸੀ, ਪਰ ਅੰਗਰੇਜ਼ ਸਰਕਾਰ ਨੇ ਉਹਨਾਂ ਦੀ ਚੇਤਾਵਨੀ ਨੂੰ ਜਿਹੜਾ ਵਾ ਮਨਜ਼ੂਰ ਨਹੀਂ ਕੀਤਾ। ਫਿਰ ਕਹਿੰਦੇ ਕਿ ਜਿਵੇਂ ਉਹਨਾਂ ਨੇ ਸੁਪਨੇ ਵਿੱਚ ਆ ਕੇ ਵੀ ਉਹਨਾਂ ਨੂੰ ਕਿਹਾ ਸੀਗਾ ਕਿ ਤੁਸੀਂ ਉਹ ਰੇਲ ਦਾ ਜਿਹੜਾ ਪਟਰੀ ਆ ਉਹਨੂੰ ਥੋੜ੍ਹਾ ਸੱਜੇ ਪਾਸੇ ਜਾਂ ਖੱਬੇ ਪਾਸੇ ਕਰ ਲਓ, ਕਿਉਂਕਿ ਉਹ ਸਾਡੀ ਹਿੱਕ ਦੇ ਉੱਤੋਂ ਦੀ ਲੰਘੇਗੀ। ਪਰ ਉਹ ਅੰਗਰੇਜ਼ ਸਰਕਾਰ ਨੇ ਉਹਨਾਂ ਦੀ ਨਹੀਂ ਮੰਨੀ। ਜਦੋਂ ਉਹਨਾਂ ਨੇ ਪਟਰੀ ਦੇ ਉੱਪਰ ਚੈਨਲ ਟਿਕਾਇਆ ਤੇ ਮਹਾਂਪੁਰਸ਼ਾਂ ਨੂੰ ਕਹਿੰਦੇ ਬਹੁਤ ਗੁੱਸਾ ਆਇਆ। ਉਸ ਦਿਨ ਰਾਤ ਬਹੁਤ ਹਨੇਰੀ ਤੂਫਾਨ ਆਇਆ ਤੇ ਉਹ ਤੂਫਾਨ ਦੇ ਨਾਲ ਜਿਹੜਾ ਇਹ ਚੈਨਲ ਆ ਇਹ ਜ਼ਮੀਨ ਵਿੱਚ ਧੱਸ ਗਿਆ ਤੇ ਜਿਹਨੂੰ ਅੰਗਰੇਜ਼ ਸਰਕਾਰ ਕੱਢ ਨਾ ਪਾਈ। ਆ ਵੇਖੋ ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਚੈਨਲ ਆ। ਇਹ ਜਿਹੜਾ ਚੈਨਲ ਆ ਹੁਣ ਇਹਨੂੰ ਜਿਹੜਾ ਇੱਥੇ ਗੁਰਦੁਆਰਾ ਸਾਹਿਬ ਵਿਖੇ ਨਾ ਸ਼ੀਸ਼ੇ ਦੇ ਵਿੱਚ ਮੜਾ ਦਿੱਤਾ ਵਾ ਤੇ ਸਾਈਡਾਂ ਤੋਂ ਜਿਹੜਾ ਇਹਨੂੰ ਸੀਲ ਕੀਤਾ ਹੋਇਆ ਵਾ ਤੇ ਸਾਰੀ ਸੰਗਤ ਜਿਹੜੀ ਆ ਇਹਦੇ ਇਸ ਤਰ੍ਹਾਂ ਦਰਸ਼ਨ ਕਰਦੀ ਆ ਚੈਨਲ ਦੇ, ਜਿਹੜਾ ਕਿ ਇਹ ਜ਼ਮੀਨ ਵਿੱਚ ਧੱਸ ਗਿਆ ਸੀ। ਉਸ ਤੋਂ ਬਾਅਦ ਜਿਹੜਾ ਰੇਲ ਦਾ ਪਟਰੀ ਸੀਗੀ ਉਹ ਸਾਈਡ ਤੋਂ ਲੰਘ ਗਈ ਆ, ਜਿਹੜੀ ਮੈਂ ਤੁਹਾਨੂੰ ਪਹਿਲਾਂ ਦਿਖਾਈ ਸੀ ਜਦੋਂ ਆਪਾਂ ਗੁਰਦੁਆਰਾ ਸਾਹਿਬ ਅੰਦਰ ਆ ਰਹੇ ਸੀ, ਤੇ ਉੱਥੋਂ ਹੁਣ ਰੇਲ ਲੰਘਦੀ ਆ ਗੁਰਦੁਆਰਾ ਸਾਹਿਬ ਦੇ ਸਾਹਮਣੇ। ਇਹ ਗੁਰਦੁਆਰਾ ਸਾਹਿਬ ਜੀ ਦਾ ਬਹੁਤ ਪਿਆਰਾ ਦ੍ਰਿਸ਼ ਆ। ਇੱਥੇ ਪਹਿਲੇ ਛੋਟਾ ਝਰਨਾ ਸੀ ਤੇ ਹੁਣ ਇੱਥੇ ਬਹੁਤ ਵੱਡਾ ਸਰੋਵਰ ਬਣ ਗਿਆ, ਜਿੱਥੇ ਸੰਗਤ ਮੱਸਿਆ ਤੇ ਹਰ ਐਤਵਾਰ ਇਸ਼ਨਾਨ ਕਰਕੇ ਖੁਸ਼ੀਆਂ ਪ੍ਰਾਪਤ ਕਰਦੇ ਆ। ਇੱਥੇ ਗੁਰੂ ਪਿਆਰੀ ਸਾਧ ਸੰਗਤ ਜੀ ਸਾਰੀ ਸੰਗਤ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਵਾ ਤੇ ਉਹ ਸੇਵਾ ਕਰਦੇ ਆ ਬਹੁਤ ਹੀ ਪਿਆਰ ਦੇ ਨਾਲ। ਹਰ ਐਤਵਾਰ ਇੱਥੇ ਸੰਗਤ ਆਉਂਦੀ ਆ ਤੇ ਦੂਰੋਂ ਨੇੜੋਂ ਵੀ ਜਿਹੜੀ ਆ ਸੰਗਤ ਆ ਕੇ ਇਸ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਦੇ ਆ।
ਉਧਰ ਸਾਹਮਣੇ ਜਿਹੜਾ ਸਾਈਡ ਤੇ ਲੰਗਰ ਹਾਲ ਦਿਖ ਰਿਹਾ ਹੈ, ਬਹੁਤ ਵੱਡਾ ਲੰਗਰ ਹਾਲ ਬਣਾਇਆ ਹੋਇਆ ਇਸ ਗੁਰਦੁਆਰਾ ਸਾਹਿਬ ਵਿੱਚ। ਇਹ ਗੁਰਦੁਆਰਾ ਸਾਹਿਬ ਜੀ ਦਾ ਦ੍ਰਿਸ਼ ਆ, ਇਹ ਪਾਵਨ ਇਸ ਦਾ ਸਰੋਵਰ ਆ ਗੁਰਦੁਆਰਾ ਸਾਹਿਬ ਜੀ ਦਾ। ਇੱਥੇ ਜਿਹੜੇ ਸੰਤ ਮਹਾਨ ਪੁਰਸ਼ ਸੀਗੇ, ਜਿਵੇਂ ਬਾਬਾ ਸੰਤੋਖ ਸਿੰਘ ਜੀ, ਜਿਨ੍ਹਾਂ ਦਾ ਇੱਥੇ ਅੰਤਿਮ ਸੰਸਕਾਰ ਹੋਇਆ ਸੀਗਾ ਅਤੇ ਜਿਨ੍ਹਾਂ ਨੇ ਇਸ ਜਗ੍ਹਾ ਨੂੰ ਪਹਿਚਾਣਿਆ ਸੀਗਾ, ਬਾਬਾ ਬਖਤਾਵਰ ਸਿੰਘ ਜੀ, ਉਹਨਾਂ ਦੀ ਜਿਹੜੀ ਬਰਸੀ ਮਨਾਈ ਜਾਂਦੀ ਆ ਅੱਸੂ ਦੇ ਮਹੀਨੇ। ਅਤੇ ਗੁਰੂ ਪਿਆਰੀ ਸਾਧ ਸੰਗਤ ਜੀ, ਜਿੱਥੇ ਉਹਨਾਂ ਨੇ ਭਗਤੀ ਕੀਤੀ ਸੀ ਉਹ ਭੋਰਾ ਸਾਹਿਬ ਬਣਿਆ, ਉਹਦੇ ਦਰਸ਼ਨ ਵੀ ਤੁਹਾਨੂੰ ਕਰਵਾਉਂਦੇ ਹਾਂ। ਅਤੇ ਉੱਥੇ ਇਹਨਾਂ ਮਹਾਂਪੁਰਸ਼ਾਂ ਦੀਆਂ ਜਿਹੜੀਆਂ ਵਾ ਫੋਟੋਆਂ ਵੀ ਲੱਗੀਆਂ ਵਾ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਇਹ ਗੁਰਦੁਆਰਾ ਸਾਹਿਬ ਸੰਤਸਰ ਸਾਹਿਬ ਜੀ ਆ ਅਤੇ ਇਹ ਗੁਰਦੁਆਰਾ ਸਾਹਿਬ ਦੇ ਸਾਈਡ 'ਤੇ ਜਿਹੜਾ ਇਹ ਆ ਜਿੱਥੇ ਸੋਲਰ ਲੱਗਾ ਆ, ਇਹ ਜਿਹੜਾ ਲੰਗਰ ਹਾਲ ਆ ਸਾਈਡ 'ਤੇ, ਉਹ ਤੁਸੀਂ ਦੇਖ ਰਹੇ ਹੋਗੇ। ਇਹਦਾ ਜਿਹੜਾ ਰਸਤਾ ਵਾ ਅੱਗੋਂ ਦੀ ਆ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਇੱਥੇ ਆ ਬਹੁਤ ਪਿਆਰਾ ਜਿਹੜਾ ਦਰਖਤ ਲੱਗਾ ਆ ਗੁਰਦੁਆਰਾ ਸਾਹਿਬ ਦੇ ਅੰਦਰ। ਇਹ ਦੇਖੋ, ਇੱਧਰੋਂ ਇਹ ਰਸਤਾ ਹੁੰਦਾ ਵਾ, ਇਹ ਸਾਈਡ 'ਤੇ ਜਾਂਦੇ ਇੱਧਰੋਂ, ਇੱਧਰ ਆਪਾਂ ਸਾਹਮਣੇ ਜਿਹੜਾ ਲੰਗਰ ਹਾਲ ਵੱਲ ਜਾਂਦੇ ਹਾਂ। ਹੁਣ ਤੁਹਾਨੂੰ ਜਿਹੜੇ ਆਪਾਂ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸਾਹਿਬ ਜੀ ਦੇ, ਮਤਲਬ ਪਾਵਨ ਸਰੂਪ ਰੱਖਿਆ ਉੱਥੇ, ਅਤੇ ਉੱਥੇ ਤੁਹਾਨੂੰ ਦਰਸ਼ਨ ਕਰਾਵਾਂਗੇ ਬਾਬਾ ਸੰਤੋਖ ਸਿੰਘ ਅਤੇ ਬਾਬਾ ਬਖਤਾਵਰ ਸਿੰਘ ਜੀ ਦੀ ਫੋਟੋ ਦੇ। ਇਹ ਆਪਾਂ ਅੰਦਰ ਆ ਗਏ ਹਾਂ ਜਿੱਥੇ ਪਾਵਨ ਸਰੂਪ ਆ। ਇਹ ਦੇਖੋ ਗੁਰੂ ਪਿਆਰੀ ਸਾਹਿਬ ਸੰਗਤ ਜੀ, ਇੱਥੇ ਪਾਵਨ ਸਰੂਪ ਰੱਖਿਆ, ਇੱਥੇ ਸਾਰੀ ਸੰਗਤ ਜਿਹੜੀ ਆ ਮੱਥਾ ਟੇਕਦੀ ਆ। ਇਹ ਦੇਖੋ ਗੁਰੂ ਪਿਆਰੀ ਸਾਹਿਬ ਸੰਗਤ ਜੀ, ਇਹ ਗੁਰਦੁਆਰਾ ਸਾਹਿਬ ਜੀ ਦਾ ਅੰਦਰ ਦਾ ਦ੍ਰਿਸ਼ ਆ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਆ। ਜਦੋਂ ਵੀ ਤੁਸੀਂ ਕਿਤੇ ਅੰਮ੍ਰਿਤਸਰ ਵੱਲ ਜਾਓ ਤੇ ਜ਼ਰੂਰ ਦਰਸ਼ਨ ਕਰਨਾ ਗੁਰਦੁਆਰਾ ਸੰਤਸਰ ਸਾਹਿਬ ਜੀ ਦੇ। ਇਹ ਬਹੁਤ ਪਿਆਰਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਗੁਰੂ ਪਿਆਰੀ ਸੰਗਤ ਜੀ। ਇਹ ਸੰਗਤ ਬੈਠੀ ਹੈ ਸਾਰੀ, ਇਹ ਮੱਥਾ ਟੇਕ ਰਹੀ ਸੰਗਤ। ਇਹ ਭੋਰਾ ਸਾਹਿਬ ਆ ਜਿੱਥੇ ਮਹਾਂਪੁਰਸ਼ਾਂ ਨੇ ਭਗਤੀ ਕੀਤੀ ਸੀ। ਇੱਥੇ ਗੁਰੂ ਪਿਆਰੀ ਸਾਧ ਸੰਗਤ ਜੀ ਤੁਸੀਂ ਦੇਖਿਓ, ਇੱਥੇ ਨਾ ਪੁਰਾਤਨ ਜਿਹੜੀ ਇੱਕ ਇੱਟ ਪਈ ਆ ਪੁਰਾਤਨ ਸਮਿਆਂ ਦੀ, ਉਹਦੇ ਤੁਹਾਨੂੰ ਦਰਸ਼ਨ ਕਰਾਉਣੇ। ਜਿਹੜਾ ਖੰਡਾ ਸਾਹਿਬ ਪਿਆ ਉਹਦੇ ਅੱਗੇ ਜਿਹੜੀ ਆ ਪੁਰਾਤਨ ਇੱਟ ਆ। ਇੱਥੇ ਮਹਾਂਪੁਰਸ਼ਾਂ ਨੇ ਭਗਤੀ ਕੀਤੀ ਸੀ। ਇਹ ਭੋਰਾ ਸਾਹਿਬ ਬਣਿਆ ਹੈ ਗੁਰਦੁਆਰਾ ਸਾਹਿਬ ਵਿੱਚ। ਇਹ ਸਾਹਮਣੇ ਜਿਹੜੀ ਇਹ ਪੁਰਾਤਨ ਇੱਟ ਆ, ਇਹ ਵਾਲੀ ਪੁਰਾਣੇ ਸਮੇਂ ਦੀ ਪਈ ਹੈ ਗੁਰਦੁਆਰਾ ਸਾਹਿਬ ਵਿੱਚ। ਇੱਧਰ ਜਿਹੜਾ ਫੋਟੋ ਲੱਗੀ ਆ, ਇਹ ਹੈਗੇ ਆ ਬਾਬਾ ਬਖਤਾਵਰ ਸਿੰਘ ਜੀ, ਜਿਨ੍ਹਾਂ ਨੇ ਇਸ ਜਗ੍ਹਾ ਨੂੰ ਪਹਿਚਾਨਿਆ ਸੀਗਾ। ਇਹ ਬਾਬਾ ਬਖਤਾਵਰ ਸਿੰਘ ਜੀ ਆ।
ਤੇ ਇਹ ਜਿਹੜੀ ਫੋਟੋ ਲੱਗੀ ਆ, ਇਹ ਲੱਗੀ ਆ ਬਾਬਾ ਸੰਤੋਖ ਸਿੰਘ ਜੀ ਦੀ, ਜਿਨ੍ਹਾਂ ਦਾ ਇੱਥੇ ਅੰਤਿਮ ਸੰਸਕਾਰ ਹੋਇਆ ਸੀਗਾ, ਜਿਨ੍ਹਾਂ ਦੇ ਇੱਥੇ ਦੇਹਾਂਤ ਹੋਇਆ ਸੀਗਾ, ਫਿਰ ਉਹਨਾਂ ਦਾ ਸੰਸਕਾਰ ਕੀਤਾ ਸੀ ਇਸ ਜਗ੍ਹਾ ਤੇ। ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਅਸੀਂ ਭੋਰਾ ਸਾਹਿਬ ਜੀ ਦੇ ਦਰਸ਼ਨ ਕਰਨ ਆਉਂਦੇ ਹਾਂ ਤੇ ਇੱਥੇ ਪੌੜੀਆਂ ਬਣੀਆਂ ਵਾ। ਇਹ ਦੇਖੋ, ਇੱਧਰੋਂ ਜਿਹੜਾ ਆਪਾਂ ਆਉਂਦੇ ਹਾਂ ਦਰਸ਼ਨ ਕਰਨ ਦੇ ਲਈ, ਤੇ ਫਿਰ ਜਦੋਂ ਅਸੀਂ ਵਾਪਸ ਜਾਂਦੇ ਹਾਂ ਤੇ ਆਪਾਂ ਇੱਧਰ ਪੌੜੀਆਂ ਦੇ ਵਿੱਚ ਦੀ ਵਾਪਸ ਜਾਂਦੇ ਹਾਂ। ਹੁਣ ਅਸੀਂ ਮੱਥਾ ਟੇਕ ਲਿਆ ਵਾ ਗੁਰੂ ਪਿਆਰੀ ਸਾਧ ਸੰਗਤ ਜੀ, ਤੇ ਹੁਣ ਅਸੀਂ ਬਾਹਰ ਆ ਗਏ ਹਾਂ। ਇਹ ਇੱਕ ਗੇਟ ਆ ਬਾਹਰ ਜਾਣ ਦੇ ਲਈ। ਗੁਰਦੁਆਰਾ ਸਾਹਿਬ ਵਿੱਚ ਦੋ ਗੇਟ ਬਣੇ ਬਾਹਰ ਜਾਣ ਲਈ, ਇੱਕ ਆ ਲੰਗਰ ਹਾਲ ਵਿੱਚ ਆ। ਆਪਾਂ ਲੰਗਰ ਹਾਲ ਵਾਲੇ ਗੇਟ ਵਿੱਚ ਦੀ ਬਾਹਰ ਜਾਵਾਂਗੇ। ਇਹ ਬਹੁਤ ਵੱਡਾ ਅੰਦਰ ਜਿਹੜਾ ਲੰਗਰ ਹਾਲ ਬਣਿਆ ਹੈ। ਦੇਖੋ ਸਾਹਮਣੇ ਇਹ ਲੰਗਰ ਹਾਲ ਆ। ਇਹ ਸਾਹਮਣੇ ਤੁਸੀਂ ਦੇਖ ਰਹੇ ਹੋਗੇ, ਇੱਧਰ ਇੱਕ ਗੇਟ ਆ। ਇਹ ਦੇਖੋ, ਆ ਸਾਹਮਣੇ ਗੇਟ ਆ, ਇੱਧਰ ਦੀ ਅਸੀਂ ਜਿਹੜਾ ਬਾਹਰ ਜਾਵਾਂਗੇ। ਇਹ ਅਸੀਂ ਬਾਹਰ ਜਾ ਰਹੇ ਹਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਅਸੀਂ ਦਰਸ਼ਨ ਕਰਕੇ ਵਾਪਸ ਜਾ ਰਹੇ ਹਾਂ। ਤੇ ਜਦੋਂ ਵੀ ਤੁਹਾਡਾ ਮੌਕਾ ਮਿਲੇ ਅੰਮ੍ਰਿਤਸਰ ਜਾਣ ਵੱਲ, ਤੇ ਤੁਸੀਂ ਇਸ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਜ਼ਰੂਰ ਕਰਕੇ ਜਾਣਾ। ਬਹੁਤ ਪਿਆਰਾ ਗੁਰਦੁਆਰਾ ਸਾਹਿਬ ਬਣਿਆ ਆ ਤੇ ਬਹੁਤ ਮਹਾਨਤਾ ਹੈ ਗੁਰਦੁਆਰਾ ਸਾਹਿਬ ਜੀ ਦੀ, ਜਿਹੜਾ ਕਿ ਪਿੰਡ ਰਮੀਦੀ, ਜ਼ਿਲ੍ਹਾ ਕਪੂਰਥਲਾ ਵਿੱਚ ਸਥਿਤ ਹੈ। ਤੇ ਇੱਥੇ ਮੈਂ ਵਲੋਗ the and ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ।